ਗੁਰੂ ਕੀ ਸਾਧ ਸੰਗਤ, ਭਾਈ ਰਘਵੀਰ ਸਿੰਘ ਜੀ ਵੀਰ ਰਮਜੀ ਕਹਾਣੀਆਂ ਪੁਸਤਕ ਦੇ ਵਿੱਚ ਇੱਕ ਕਹਾਣੀ ਲਿਖਦੇ ਨੇ, ਜੋ ਆਪ ਜੀਆਂ ਨਾਲ ਸਾਂਝੀ ਕਰਨ ਲੱਗੇ ਹਾਂ। ਉਹ ਲਿਖਦੇ ਨੇ ਕਿ ਇੱਕ ਮੁਸਲਮਾਨ Mahatma ਉਦੋਂ ਤੱਕ ਰੋਟੀ ਨਹੀਂ ਸਨ ਖਾਂਦੇ ਜਦੋਂ ਤੱਕ ਉਹਨਾਂ ਨਾਲ ਕੋਈ ਬੈਠ ਕੇ ਖਾਣ ਵਾਲਾ ਮਹਿਮਾਨ ਨਾ ਹੋਵੇ। ਇੱਕ ਮੁਸਲਮਾਨ Mahatma ਉਦੋਂ ਤੱਕ ਰੋਟੀ ਨਹੀਂ ਸਨ ਖਾਂਦੇ ਜਦੋਂ ਤੱਕ ਉਹਨਾਂ ਨਾਲ ਬੈਠ ਕੇ ਕੋਈ ਖਾਣ ਵਾਲਾ ਮਹਿਮਾਨ ਨਾ ਹੋਵੇ। ਸਾਰੇ ਦੇਸ਼ ਵਿੱਚ ਪ੍ਰਸਿੱਧ ਹੋਣ ਕਰਕੇ ਆਮ ਤੌਰ ਤੇ Mahatma ਦੇ ਪਾਸ ਕੋਈ ਨਾ ਕੋਈ ਮਹਿਮਾਨ ਆਇਆ ਹੀ ਰਹਿੰਦਾ ਸੀ। ਪਰ ਕਦੀ ਐਸਾ ਵੀ ਹੁੰਦਾ ਕਿ ਘਰ ਕੋਈ ਵੀ ਮਹਿਮਾਨ ਨਾ ਹੋਵੇ। ਐਸੀ ਹਾਲਤ ਵਿੱਚ ਫਿਰ Mahatma ਘਰੋਂ ਬਾਹਰ ਨਿਕਲ ਜਾਂਦੇ ਤੇ ਕਿਸੇ ਰਾਹੀ ਮੁਸਾਫਰ ਨੂੰ ਸੜਕ ਤੋਂ ਬੁਲਾ ਕੇ ਲੈ ਆਉਂਦੇ ਤੇ ਉਸ ਨੂੰ ਆਪਣੇ ਨਾਲ ਰੋਟੀ ਖਵਾਉਂਦੇ। ਇੱਕ ਵਾਰ ਸਾਧ ਸੰਗਤ, ਰੋਟੀ ਖਾਣ ਵੇਲੇ ਘਰ ਵਿੱਚ ਕੋਈ ਮਹਿਮਾਨ ਨਾ ਹੋਣ ਕਰਕੇ Mahatma ਜੀ ਘਰੋਂ ਬਾਹਰ ਜਾ ਕੇ ਸੜਕ ਉੱਤੇ ਆ ਲੰਘ ਰਹੇ ਇੱਕ ਗਰੀਬ ਬੁੱਢੇ ਨੂੰ, ਇੱਕ ਗਰੀਬ ਬਜ਼ੁਰਗ ਨੂੰ ਨਾਲ ਲੈ ਆਏ ਤੇ ਘਰ ਲਿਆ ਕੇ ਉਸ ਨੂੰ ਰੋਟੀ ਖਾਣ ਵਾਸਤੇ ਪ੍ਰੇਰਿਆ। ਪਹਿਲੋਂ ਤਾਂ ਬੁੱਢਾ ਰੋਟੀ ਖਾਣ ਵਾਸਤੇ ਨਾ ਮੰਨੇ, ਪਰ ਜਦੋਂ ਬਹੁਤਾ ਜ਼ੋਰ ਦਿੱਤਾ ਆ ਬਹੁਤਾ ਜ਼ੋਰ ਦੇਣ ਉੱਤੇ ਉਸਨੇ Mahatma ਦੇ ਨਾਲ ਦਸਤਰਖਾਨ ਤੇ ਬੈਠ ਕੇ ਰੋਟੀ ਖਾਣੀ ਪ੍ਰਵਾਨ ਕਰ ਲਈ। ਜਦੋਂ ਦਸਤਰਖਾਨ ਵਿਛ ਗਿਆ ਤੇ ਸਭ ਖਾਣੇ ਦਸਤਰਖਾਨ ਤੇ ਰੱਖੇ ਗਏ ਤਾਂ Mahatma ਨੇ ਹੱਥ ਜੋੜ ਕੇ ਹੱਥ ਜੋੜ ਕੇ ਉਸ Mahatma ਨੇ ਸ਼ੁਕਰੀਏ ਵਜੋਂ ਖੁਦਾ ਅੱਗੇ ਦੁਆ ਕੀਤੀ, ਭਾਵ ਪ੍ਰਾਰਥਨਾ ਕੀਤੀ। ਜਦੋਂ Mahatma ਨੇ ਖੁਦਾ ਦੇ ਅੱਗੇ ਦੁਆ ਕੀਤੀ, ਪਰ ਉਹ ਬੁੱਢਾ ਉਸੇ ਤਰ੍ਹਾਂ ਬੈਠਾ ਰਿਹਾ ਤੇ Mahatma ਦੀ ਦੁਆ ਵਿੱਚ ਸ਼ਾਮਲ ਨਾ ਹੋਇਆ। ਜਦੋਂ ਸ਼ਾਮਲ ਨਾ ਹੋਇਆ ਤਾਂ Mahatma ਨੇ ਆਖਿਆ, ਮੇਰੇ ਦੋਸਤ, ਖਾਣੇ ਤੋਂ ਪਹਿਲੇ ਖੁਦਾ ਦਾ ਸ਼ੁਕਰ ਕਰਨਾ ਚਾਹੀਦਾ ਹੈ। Mahatma ਜੀ ਨੇ ਆਖਿਆ ਉਸ ਬਜ਼ੁਰਗ ਨੂੰ ਕਿ ਮੇਰੇ ਦੋਸਤ, ਖਾਣੇ ਤੋਂ ਪਹਿਲੇ ਖੁਦਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਤੂੰ ਵੀ ਖੁਦਾ ਦਾ ਸ਼ੁਕਰ ਕਰ ਤਾਂ ਕਿ ਅਸੀਂ ਇਕੱਠੇ ਖਾਣਾ ਸ਼ੁਰੂ ਕਰੀਏ।
ਤਾਂ ਉਸ ਬਜ਼ੁਰਗ ਨੇ Mahatma ਨੂੰ ਗੁੱਸੇ ਹੋ ਕੇ ਜਵਾਬ ਦਿੱਤਾ ਕਿ ਵੀ ਆਪ ਨੇ ਖਾਣਾ ਖਿਲਾਉਣਾ ਹੈ ਤਾਂ ਖਿਲਾਓ, ਮੈਂ ਖੁਦਾ ਦਾ ਨਾ ਕਦੀ ਪਿੱਛੇ ਸ਼ੁਕਰ ਕੀਤਾ ਹੈ, ਨਾ ਕਦੀ ਅੱਗੇ ਨੂੰ ਸ਼ੁਕਰ ਕਰਨ ਲਈ ਤਿਆਰ ਹਾਂ, ਮੈਂ ਨਹੀਂ ਕਦੇ ਸ਼ੁਕਰ ਕੀਤਾ। ਇਹ ਗੱਲ ਸੁਣ ਕੇ Mahatma ਬੜੇ ਹੈਰਾਨ ਹੋਏ ਤੇ ਆਖਣ ਲੱਗੇ, ਮੀਆਂ ਤੈਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਬਈ ਖੁਦਾ ਨੇ ਇਨਸਾਨ ਨੂੰ ਜੋ ਨਿਆਮਤਾਂ ਤੇ ਦਾਤਾਂ ਬਖਸ਼ੀਆਂ ਹਨ, ਉਹਨਾਂ ਦਾ ਇਨਸਾਨ ਨੂੰ ਹਰ ਵਕਤ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਤਾਂ ਇਹ ਬਜ਼ੁਰਗ ਕਹਿਣ ਲੱਗਿਆ, ਦੇਖੋ ਜੀ, ਆਪ ਨੇ ਮੈਨੂੰ ਖਾਣਾ ਖਿਲਾਉਣ ਵਾਸਤੇ ਨਾਲ ਲਿਆਂਦਾ ਸੀ, ਨਾ ਕਿ ਖੁਦਾ ਦਾ ਸ਼ੁਕਰ ਕਰਨ ਵਾਸਤੇ ਤੇ ਨਾ ਹੀ ਉਪਦੇਸ਼ ਦੇਣ ਵਾਸਤੇ। ਬਈ ਖਾਣਾ ਖਿਲਾਉਣਾ ਹੈ ਤਾਂ ਖਿਲਾਓ, ਨਹੀਂ ਖਵਾਉਣਾ ਤੇ ਨਾ ਖਾਓ। ਜੇ ਖਾਣਾ ਖਿਲਾਉਣਾ ਹੈ ਤਾਂ ਖਵਾਓ, ਨਹੀਂ ਖਵਾਉਣਾ ਤੇ ਨਾ ਖਵਾਓ, ਮੈਂ ਖੁਦਾ ਦਾ ਸ਼ੁਕਰ ਨਹੀਂ ਕਦੀ ਕਰਨਾ। ਤਾਂ Mahatma ਕਹਿਣ ਲੱਗੇ, ਮੀਆਂ ਤੂੰ ਕੈਸੇ ਕੁਫਰ ਦੇ ਕਲਮੇ ਮੂੰਹੋਂ ਪਿਆ ਕੱਢਦਾ ਹੈ? ਖੁਦਾ ਨੇ ਤੇਰਾ ਕੀ ਵਿਗਾੜਿਆ ਹੈ ਜੋ ਤੂੰ ਉਸ ਦੇ ਇਤਨਾ ਨਾਰਾਜ਼ ਹੈ? ਖੁਦਾ ਦਾ ਤਾਂ ਹਰ ਹਾਲਤ ਵਿੱਚ ਇਨਸਾਨ ਨੂੰ ਸ਼ੁਕਰ ਕਰਨਾ ਚਾਹੀਦਾ ਹੈ। ਇਹ ਗੱਲ ਸੁਣ ਕੇ ਸਾਧ ਸੰਗਤ ਰਘਵੀਰ ਸਿੰਘ ਜੀ ਵੀਰ ਲਿਖਦੇ ਨੇ ਕਿ ਉਹ ਬਜ਼ੁਰਗ ਗੁੱਸੇ ਵਿੱਚ ਆ ਗਿਆ ਤੇ ਆਖਣ ਲੱਗਿਆ ਵੀ ਤੂੰ ਮੈਨੂੰ ਉਸ ਦਾ ਸ਼ੁਕਰ ਕਰਨ ਲਈ ਆਖਦਾ ਹੈ ਆ ਜਿਸ ਨੇ ਦੁਨੀਆ ਵਿੱਚ ਮੌਤ ਵਰਗੀ ਬੁਰੀ ਚੀਜ਼ ਬਣਾਈ ਹੈ, ਬਈ ਜੋ ਕਿਸੇ ਵੱਡੇ ਛੋਟੇ ਨੂੰ ਛੱਡਦੀ ਹੀ ਨਹੀਂ, ਜਿਸ ਨੇ ਦੁਨੀਆ ਵਿੱਚ ਬਿਮਾਰੀਆਂ ਤੇ ਦੁੱਖ ਪੈਦਾ ਕੀਤੇ, ਉਹ ਜਿਸ ਨੇ ਸਾਰੇ ਇਨਸਾਨਾਂ ਨੂੰ ਤੰਗ ਕਰ ਰੱਖਿਆ, ਜਿਸ ਖੁਦਾ ਨੇ ਦੁਨੀਆ ਵਿੱਚ ਇਤਨੀਆਂ ਮਾੜੀਆਂ ਚੀਜ਼ਾਂ ਪੈਦਾ ਕਰਕੇ ਇਨਸਾਨ ਨੂੰ ਦੁਖੀ ਤੇ ਲਾਚਾਰ ਬਣਾਇਆ ਹੋਵੇ, ਤੂੰ ਮੈਨੂੰ ਐਸੇ ਜ਼ਾਲਮ, ਅਨਿਆਈ ਤੇ ਪਾਜੀ ਖੁਦਾ ਦਾ ਸ਼ੁਕਰ ਕਰਨ ਲਈ ਆਖਦਾ? ਮੈਂ ਖੁਦਾ ਦਾ ਸ਼ੁਕਰ ਕਦੀ ਨਹੀਂ ਕਰਾਂਗਾ, ਨਹੀਂ ਕਰਾਂਗਾ ਖੁਦਾ ਦਾ ਸ਼ੁਕਰ। ਖੁਦਾ ਦੀ ਇਤਨੀ ਹਤਕ ਹੁੰਦੀ ਦੇਖ ਸਾਧ ਸੰਗਤ Mahatma ਨੂੰ ਵੀ ਜੋਸ਼ ਆ ਗਿਆ ਤੇ ਉਸਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਬਈ ਇਸ ਬੁੱਢੇ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿਓ, ਬਾਹਰ ਕੱਢ ਦਿਓ ਇਸ ਨੂੰ। ਇਸੇ ਤਰ੍ਹਾਂ ਹੀ ਕੀਤਾ, ਨੌਕਰਾਂ ਨੇ ਫੜ ਕੇ ਇਸ ਬੁੱਢੇ ਆਦਮੀ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਤੇ ਸਾਧ ਸੰਗਤ ਰਾਤ ਨੂੰ Mahatma ਜਦੋਂ ਇਬਾਦਤ ਵੇਲੇ ਆ ਜਦੋਂ ਸਿਮਰਨ ਕਰਨ ਲੱਗਿਆ ਨਾ, ਜਦ ਖੁਦਾ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਤਾਂ Mahatma ਨੂੰ ਖੁਦਾ ਨੇ ਆਖਿਆ ਵੀ ਤੂੰ ਅੱਜ ਮੇਰੇ ਇੱਕ ਬੰਦੇ ਨੂੰ ਭੁੱਖਾ ਘਰੋਂ ਕਿਉਂ ਕੱਢ ਦਿੱਤਾ ਹੈ? Mahatma ਨੂੰ ਆਖਣ ਲੱਗਿਆ ਖੁਦਾ। ਆ ਜਦੋਂ Mahatma ਇਬਾਦਤ ਵਿੱਚ ਜੁੜੇ ਤਾਂ ਖੁਦਾ ਕਹਿਣ ਲੱਗਿਆ ਵੀ ਤੂੰ ਅੱਜ ਮੇਰੇ ਇੱਕ ਬੰਦੇ ਨੂੰ ਭੁੱਖਾ ਘਰੋਂ ਕਿਉਂ ਕੱਢ ਦਿੱਤਾ ਹੈ? ਤਾਂ Mahatma ਨੇ ਖੁਦਾ ਅੱਗੇ ਹੱਥ ਜੋੜ ਕੇ ਆਖਿਆ, ਯਾ ਖੁਦਾ, ਉਹ ਬੁੱਢਾ ਤਾਂ ਬੜਾ ਕਾਫਰ ਸੀ, ਮੈਂ ਉਸ ਨੂੰ ਖਾਣੇ ਤੋਂ ਪਹਿਲਾਂ ਤੇਰਾ ਸ਼ੁਕਰ ਕਰਨ ਵਾਸਤੇ ਆਖਿਆ ਤਾਂ ਉਸਨੇ ਨਾ ਕੇਵਲ ਤੇਰਾ ਸ਼ੁਕਰ ਕਰਨ ਤੋਂ ਹੀ ਇਨਕਾਰ ਕੀਤਾ, ਸਗੋਂ ਤੈਨੂੰ ਗਾਲਾਂ ਵੀ ਕੱਢੀਆਂ, ਗਾਲਾਂ ਵੀ ਕੱਢੀਆਂ ਤੇ ਕਹਿਣ ਲੱਗਾ ਕਿ ਨਾ ਮੈਂ ਪਿੱਛੇ ਖੁਦਾ ਦਾ ਕਦੀ ਸ਼ੁਕਰ ਕੀਤਾ ਹੈ ਤੇ ਨਾ ਅੱਗੇ ਨੂੰ ਕਦੀ ਕਰਾਂਗਾ। ਤਾਂ ਖੁਦਾ ਨੇ ਹੱਸ ਕੇ Mahatma ਨੂੰ ਪੁੱਛਿਆ, ਬਈ ਜੀ ਉਸ ਬੰਦੇ ਦੀ ਤੇਰੇ ਖਿਆਲ ਵਿੱਚ ਕਿਤਨੀ ਉਮਰ ਹੋਵੇਗੀ, ਕਿੰਨੀ ਉਮਰ ਹੋਵੇਗੀ ਉਸ ਦੀ? ਤਾਂ Mahatma ਜੀ ਆਖਣ ਲੱਗੇ, ਜੀ ਕਰੀਬਨ ਸੱਠ ਸੱਤਰ ਸਾਲ ਦੀ ਹੋਵੇਗੀ। ਤਾਂ ਖੁਦਾ ਕਹਿਣ ਲੱਗਿਆ, ਕੀ ਉਹ ਕਹਿੰਦਾ ਸੀ ਕਿ ਉਸਨੇ ਪਿੱਛੇ ਸਾਰੀ ਉਮਰ ਵਿੱਚ ਮੇਰਾ ਕਦੀ ਸ਼ੁਕਰ ਨਹੀਂ ਕੀਤਾ? ਤਾਂ Mahatma ਜੀ ਨੇ ਜਵਾਬ ਦਿੱਤਾ, ਹਾਂਜੀ, ਇੱਕ ਵਾਰੀ ਨਹੀਂ, ਉਸਨੇ ਕਈ ਵਾਰੀ ਇਹ ਆਖਿਆ ਕਿ ਨਾ ਮੈਂ ਪਿੱਛੇ ਕਦੀ ਖੁਦਾ ਦਾ ਸ਼ੁਕਰ ਕੀਤਾ ਹੈ ਤੇ ਨਾ ਮੈਂ ਅੱਗੇ ਨੂੰ ਕਰਾਂਗਾ। ਐ ਖੁਦਾ, ਐਸੇ ਖਰਾਬ ਆਦਮੀ ਨੂੰ ਮੈਂ ਰੋਟੀ ਖਵਾਏ ਬਗੈਰ ਹੀ ਤਾਂ ਹੀ ਨੌਕਰਾਂ ਪਾਸੋਂ ਧੱਕੇ ਮਰਵਾ ਕੇ ਘਰੋਂ ਬਾਹਰ ਕਢਵਾ ਦਿੱਤਾ ਸੀ। ਤਾਂ ਖੁਦਾ ਕਹਿਣ ਲੱਗਿਆ ਵੀ ਤੂੰ ਚੰਗਾ ਨਹੀਂ ਕੀਤਾ, ਤੂੰ ਚੰਗਾ ਨਹੀਂ ਕੀਤਾ। ਬਈ ਤੂੰ ਮੇਰੀ ਸ੍ਰਿਸ਼ਟੀ ਦੇ ਇੱਕ ਜੀਵ ਨੂੰ ਭੁੱਖਿਆਂ ਘਰੋਂ ਬਾਹਰ ਕੱਢ ਕੇ ਮੈਨੂੰ ਦਿਖਾਇਆ ਹੈ। ਤਾਂ Mahatma ਜੀ ਕਹਿਣ ਲੱਗੇ, ਖੁਦਾਬੰਦ, ਮੈਂ ਉਸ ਦਾ ਆਪ ਸੰਬੰਧੀ ਇਤਨਾ ਬਕਵਾਸ ਸੁਣ ਕੇ ਵੀ ਉਸ ਨੂੰ ਕਿਵੇਂ ਰੋਟੀ ਖਵਾ ਸਕਦਾ ਸਾਂ? ਤਾਂ ਖੁਦਾ ਨੇ ਜਵਾਬ ਦਿੱਤਾ, ਸਾਧ ਸੰਗਤ, ਹੱਸ ਕੇ ਕਹਿਣ ਲੱਗਿਆ ਖੁਦਾ, ਉਹ ਭਲਿਆ ਮਾਨਸਾ, ਮੈਂ ਉਸ ਪਾਸੋਂ ਸੱਤਰ ਸਾਲ ਗਾਲਾਂ ਸੁਣ ਕੇ ਹਰ ਰੋਜ਼ ਦਿਨ ਰਾਤ ਉਸ ਨੂੰ ਰੋਟੀ ਦਿੱਤੀ ਹੈ। ਉਹ ਭਲਿਆ, ਮੈਂ ਉਸ ਪਾਸੋਂ ਸੱਤਰ ਸਾਲ ਗਾਲਾਂ ਸੁਣ ਸੁਣ ਕੇ ਹਰ ਰੋਜ਼ ਦਿਨ ਰਾਤ ਉਸ ਨੂੰ ਰੋਟੀ ਦਿੱਤੀ ਹੈ ਤੇ ਤੂੰ ਇੱਕ ਡੰਗ ਵੀ ਨਾ ਦੇ ਸਕਿਓ। ਜਦੋਂ ਇਸ ਤਰ੍ਹਾਂ ਖੁਦਾ ਨੇ ਆਖਿਆ ਨਾ ਸਾਧ ਸੰਗਤ, Mahatma ਦੇ ਹੱਥ ਜੁੜ ਗਏ, ਜ਼ਬਾਨ ਬੰਦ ਹੋ ਗਈ।
ਹੁਣ ਕੀ ਆਖੇ ਭਗਵਾਨ ਨੂੰ, ਖੁਦਾ ਨੂੰ? ਹੁਣ ਕੀ ਆਖੇ ਖੁਦਾ ਨੂੰ, ਕੀ ਜਵਾਬ ਦੇਵੇ? ਆ ਇਸੇ ਤਰ੍ਹਾਂ ਦੀ ਇੱਕ ਸਾਖੀ ਆਉਂਦੀ ਹੈ ਕਿ ਇੱਕ ਦਿਨ ਮੂਸੇ ਪੈਗੰਬਰ ਨੇ ਖੁਦਾ ਅੱਗੇ ਬੇਨਤੀ ਕੀਤੀ, ਹੇ ਖੁਦਾ, ਆਪ ਸਾਰੇ ਸੰਸਾਰ ਨੂੰ ਸੰਭਾਲਣ ਆਦਿ ਦੀ ਇਤਨੀ ਭਾਰੀ ਜ਼ਿੰਮੇਵਾਰੀ ਨਿਭਾਉਂਦੇ ਹੋ, ਕਿਰਪਾ ਕਰਕੇ ਮੈਨੂੰ ਵੀ ਕੋਈ ਸੇਵਾ ਬਖਸ਼ੋ। ਖੁਦਾ ਨੇ ਪੁੱਛਿਆ, ਦੱਸ ਕੀ ਸੇਵਾ ਕਰੇਗਾ? ਤਾਂ ਮੂਸੇ ਪੈਗੰਬਰ ਨੇ ਆਖਿਆ, ਜੀ ਮੈਨੂੰ ਜੀਵਾਂ ਨੂੰ ਰੋਟੀ ਦੇਣ ਦੀ ਸੇਵਾ ਬਖਸ਼ੋ। ਤਾਂ ਖੁਦਾ ਨੇ ਕਿਹਾ ਵੀ ਤੇਰੇ ਪਾਸੋਂ ਇਹ ਸੇਵਾ ਨਿਭਾਈ ਨਹੀਂ ਜਾਣੀ। ਪਰ ਮੂਸੇ ਪੈਗੰਬਰ ਨੇ ਜਿੱਦ ਕੀਤੀ ਤਾਂ ਖੁਦਾ ਨੇ ਕਿਹਾ, ਚੰਗਾ ਬਈ, ਕੱਲ ਨੂੰ ਤੂੰ ਸਿਰਫ ਇੱਕੋ ਪਿੰਡ ਨੂੰ ਰੋਟੀ ਦੇਣੀ ਹੈ, ਤੂੰ ਸਿਰਫ ਇੱਕੋ ਪਿੰਡ ਨੂੰ ਰੋਜੀ ਦੇਣੀ ਹੈ। ਜੇਕਰ ਇੱਕ ਪਿੰਡ ਨੂੰ ਰੋਜੀ ਦੇਣ ਵਿੱਚ ਕਾਮਯਾਬ ਹੋ ਗਿਆ, ਜੇ ਕਾਮਯਾਬ ਹੋ ਗਿਆ ਤਾਂ ਫਿਰ ਤੇਰੀ ਸਾਰੇ ਸੰਸਾਰ ਨੂੰ ਰੋਜੀ ਦੇਣ ਦੀ ਡਿਊਟੀ ਲਾ ਦੇਵਾਂਗੇ। ਇਹ ਸੁਣ ਕੇ ਮੂਸੇ ਪੈਗੰਬਰ ਨੇ ਬੜੀ ਖੁਸ਼ੀ ਜ਼ਾਹਰ ਕੀਤੀ। ਸਾਧ ਸੰਗਤ, ਦੂਜੇ ਦਿਨ ਜਦੋਂ ਮੂਸਾ ਪੈਗੰਬਰ ਜੀਵਾਂ ਨੂੰ ਰੋਜੀ ਦੇ ਰਿਹਾ ਸੀ ਤਾਂ ਉਸਨੇ ਦੋ ਜੀਵਾਂ ਨੂੰ ਰੋਜੀ ਨਾ ਦਿੱਤੀ, ਬਾਕੀਆਂ ਨੂੰ ਸਾਰਿਆਂ ਨੂੰ ਦੇ ਦਿੱਤੀ। ਇੱਕ ਤਾਂ ਸੂਰ ਨੂੰ ਵੱਧ ਜਾਣ ਕੇ ਨਾ ਦਿੱਤੀ ਤੇ ਦੂਜੇ ਇੱਕ ਪੁਰਸ਼ ਨੂੰ ਜੋ ਕਬਰ ਵਿੱਚੋਂ ਮੁਰਦਾ ਇਸਤਰੀ ਪੁੱਟ ਕੇ ਉਸ ਨਾਲ ਮੰਦ ਕਰਮ ਕਰ ਰਿਹਾ ਸੀ, ਉਸ ਨੂੰ ਮਾੜਾ ਕਰਮ ਕਰਦੇ ਹੋਏ ਨੂੰ ਦੇਖ ਕੇ ਰੋਜੀ ਨਾ ਦਿੱਤੀ। ਤੇ ਜਦੋਂ ਫਿਰ ਖੁਦਾ ਨੇ ਦਰਸ਼ਨ ਦਿੱਤੇ ਤੇ ਪੁੱਛਿਆ ਕਿ ਬਈ ਸਾਰਿਆਂ ਨੂੰ ਰੋਜੀ ਦੇ ਦਿੱਤੀ ਹੈ? ਤਾਂ ਮੂਸੇ ਪੈਗੰਬਰ ਨੇ ਆਖਿਆ, ਜੀ ਹਾਂ, ਹਾਂ ਸਾਰਿਆਂ ਨੂੰ ਦੇ ਦਿੱਤੀ ਹੈ, ਪਰ ਆਹ ਦੋ ਜੀਵਾਂ ਨੂੰ, ਇੱਕ ਸੂਰ ਅਤੇ ਦੂਸਰੇ ਮੰਦਕਰਮੀ ਪੁਰਸ਼ ਨੂੰ ਨਹੀਂ ਦਿੱਤੀ। ਤਾਂ ਖੁਦਾ ਨੇ ਆਖਿਆ ਵੀ ਤੂੰ ਇਹ ਸੇਵਾ ਕਰਨ ਵਿੱਚ ਕਾਮਯਾਬ ਨਹੀਂ ਹੋਇਆ, ਕਿਉਂਕਿ ਤੇਰੀ ਡਿਊਟੀ ਸਿਰਫ ਜੀਵਾਂ ਨੂੰ ਰੋਜੀ ਦੇਣ ਦੀ ਹੀ ਸੀ, ਨਾ ਕਿ ਉਹਨਾਂ ਦੇ ਚੰਗੇ ਮਾੜੇ ਕਰਮ ਵੇਖਣ ਦੀ। ਬਈ ਜੀਵ ਆਪਣੇ ਕੀਤੇ ਹੋਏ ਚੰਗੇ ਮਾੜੇ ਕਰਮਾਂ ਦਾ ਫਲ ਆਪੇ ਦੁੱਖ ਸੁੱਖ ਭੋਗ ਲੈਂਦੇ ਹਨ। ਜਦੋਂ ਇਸ ਤਰ੍ਹਾਂ ਮੂਸਾ ਪੈਗੰਬਰ ਨੇ ਖੁਦਾ ਪਾਸੋਂ ਸੁਣਿਆ ਤਾਂ ਪਰਖਣ ਵਾਸਤੇ ਪੁੱਛਿਆ, ਹੇ ਖੁਦਾ, ਆਪ ਜੀ ਨੇ ਹੋਰ ਸਾਰਿਆਂ ਜੀਵਾਂ ਨੂੰ ਰੋਜੀ ਦੇ ਦਿੱਤੀ ਹੈ?
ਜਦੋਂ ਇਸ ਤਰ੍ਹਾਂ ਪੁੱਛਿਆ ਤਾਂ ਖੁਦਾ ਨੇ ਕਿਹਾ ਹਾਂ। ਤਾਂ ਸਾਧ ਸੰਗਤ, ਮੂਸੇ ਨੇ ਆਪਣੀ ਟੋਪੀ ਅੰਦਰ ਡੱਬੀ ਵਿੱਚ ਇੱਕ ਕੀੜਾ ਬੰਦ ਕਰਕੇ ਰੱਖਿਆ ਸੀ। ਜਦੋਂ ਉਸ ਨੂੰ ਕੱਢਿਆ ਤਾਂ ਖੁਦਾ ਨੂੰ ਪੁੱਛਿਆ ਕਿ ਐ ਖੁਦਾ, ਕੀ ਇਸ ਨੂੰ ਵੀ ਰੋਜੀ ਦੇ ਦਿੱਤੀ ਹੈ? ਤਾਂ ਖੁਦਾ ਨੇ ਕਿਹਾ ਹਾਂ, ਚੰਗੀ ਤਰ੍ਹਾਂ ਦੇਖ ਲੈ। ਜਦੋਂ ਸਾਧ ਸੰਗਤ ਮੂਸੇ ਪੈਗੰਬਰ ਨੇ ਦੇਖਿਆ ਤਾਂ ਕੀ ਦੇਖਿਆ ਕਿ ਉਸ ਦੇ ਮੂੰਹ ਵਿੱਚ ਵੀ ਚੌਲਾਂ ਦਾ ਦਾਣਾ ਸੀ, ਉਹਦੇ ਮੂੰਹ ਵਿੱਚ ਵੀ ਚੌਲਾਂ ਦਾ ਦਾਣਾ ਸੀ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਪ੍ਰਭੂ ਪ੍ਰਮਾਤਮਾ ਭਿੰਨ ਭੇਦ ਮਿਟਾ ਕੇ ਸਾਰਿਆਂ ਜੀਵਾਂ ਨੂੰ ਰੋਜੀ ਬਖਸ਼ ਰਿਹਾ ਹੈ। ਪਰ ਸਾਡਾ ਮਨੁੱਖੀ ਸੁਭਾਅ ਹੈ, ਜੇ ਤਾਂ ਸਾਡਾ ਕੋਈ ਪਰਉਪਕਾਰ ਕਰਦਾ ਹੈ, ਸਾਡੇ ਤੇ ਕੋਈ ਉਪਕਾਰ ਕਰਦਾ ਹੈ, ਕੋਈ ਸਾਡੀ ਗੱਲ ਮੰਨਦਾ ਹੈ ਜਾਂ ਸਾਡੀ ਖੁਸ਼ੀ ਵਿੱਚ ਹਾਜ਼ਰ ਹੁੰਦਾ ਹੈ, ਤਾਂ ਤਾਂ ਸਾਡਾ ਮਨ ਖੁਸ਼ ਹੋ ਜਾਂਦਾ ਹੈ, ਉਸ ਨਾਲ ਅਸੀਂ ਚੰਗਾ ਵਿਵਹਾਰ ਕਰਦੇ ਹਾਂ। ਪਰ ਜੇ ਕੋਈ ਸਾਡੇ ਨਾਲ ਮਾੜਾ ਵਿਵਹਾਰ ਕਰੇ, ਫਿਰ ਅਸੀਂ ਉਸ ਨਾਲ ਮਾੜਾ ਵਿਵਹਾਰ ਕਰਦੇ ਹਾਂ। ਪਰ ਉਸ ਪ੍ਰਮਾਤਮਾ ਦਾ ਸੁਭਾਅ ਇਹੋ ਜਿਹਾ ਨਹੀਂ ਸਾਧ ਸੰਗਤ, ਜਿਸ ਕਰਕੇ ਸਾਡਾ ਸੁਭਾਅ ਪ੍ਰਮਾਤਮਾ ਨਾਲ ਨਹੀਂ ਮੇਲ ਖਾਂਦਾ। ਉਹ ਤਾਂ ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਉਹ ਜੀਵਾਂ ਦੇ ਗੁਨਾਹ ਵੀ ਔਗਣਾਂ ਨੂੰ ਜਾਣਦਾ ਹੈ, ਪਰ ਰੋਜੀ ਨਹੀਂ ਦੇਣੋਂ ਬੰਦ ਕਰਦਾ। ਸੋ ਆਓ, ਜਿਸ ਤਰ੍ਹਾਂ ਪ੍ਰਮਾਤਮਾ ਸਾਰਿਆਂ ਤੇ ਦਇਆ ਕਰਦਾ ਹੈ, ਸਾਰਿਆਂ ਤੇ ਬਖਸ਼ਿਸ਼ਾਂ ਕਰਦਾ ਹੈ, ਸਾਰਿਆਂ ਦੇ ਪਰਦੇ ਕੱਜਦਾ ਹੈ, ਉਸੇ ਤਰ੍ਹਾਂ ਜੇ ਅਸੀਂ ਵੀ ਪ੍ਰਭੂ ਨਾਲ ਪਿਆਰ ਪਾਉਣਾ ਚਾਹੁੰਦੇ ਹਾਂ, ਜੇ ਅਸੀਂ ਵੀ ਮਾਲਕ ਤੋਂ ਖੁਸ਼ੀਆਂ ਲੈਣੀਆਂ ਚਾਹੁੰਦੇ ਹਾਂ, ਤਾਂ ਅਸੀਂ ਵੀ ਆਪਣਾ ਸੁਭਾਅ ਉਸ ਪਰਮਪਿਤਾ ਪਰਮੇਸ਼ਰ ਵਰਗਾ ਬਣਾਈਏ ਜਿਹਦੀ ਅਸੀਂ ਸੰਤਾਨ ਹਾਂ। ਤੇ ਹਾਂ, ਜੇ ਕਿਸੇ ਨੂੰ ਰੋਜੀ ਦਾ ਅਜੇ ਤੱਕ ਫਿਕਰ ਲੱਗਿਆ ਹੋਇਆ ਹੈ, ਜੇ ਕੋਈ ਬੰਦੋਬਸਤ ਨਹੀਂ ਹੋ ਰਿਹਾ, ਕਿਸੇ ਜੀਵ ਨੂੰ ਰੋਜੀ ਨਹੀਂ ਮਿਲ ਰਹੀ, ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਚਨ ਯਾਦ ਕਰ ਲਵੇ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਸੋ ਉਸ ਮਾਲਕ ਨੂੰ ਚੇਤੇ ਕਰੀਏ, ਫਿਰ ਸਾਰੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਪਰ ਸਾਡਾ ਗ੍ਰਸਤੀ ਜੀਵਨ ਦੇ ਵਿੱਚ ਜੋ ਸਾਡੀ ਡਿਊਟੀ ਹੈ, ਗ੍ਰਹਿ ਕਰੇ ਤਾਂ ਧਰਮ ਕਰ, ਸਾਡਾ ਇਹੀ ਧਰਮ ਹੈ। ਜੇ ਸਾਡੇ ਬੂਹੇ ਤੇ ਕੋਈ ਵੀ ਲੋੜਵੰਦ ਆ ਜਾਂਦਾ ਹੈ, ਅਸੀਂ ਵਿੱਤ ਅਨੁਸਾਰ ਉਸ ਦੀ ਲੋੜ ਪੂਰੀ ਕਰੀਏ, ਨਾ ਕਿ ਉਸ ਦੇ ਕਰਮਾਂ ਵੱਲ ਜਾਈਏ। ਕਦੇ ਵੀ ਕਿਸੇ ਨੂੰ ਫਿਟਕਾਰਨਾ ਨਹੀਂ ਚਾਹੀਦਾ। ਉਸ ਮਾਲਕ ਤੇ ਭਰੋਸਾ ਰੱਖ ਕੇ ਸਾਧ ਸੰਗਤ ਸਾਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜਦੋਂ ਅਸੀਂ ਮਾਲਕ ਵਰਗਾ ਸੁਭਾਅ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।